ਪੰਜਾਬ ਟੀਵੀ ਵਾਲਿਓ, ਮੂਵੀ ਬਣਾ ਲਓ ਜੀ, ਜਾਗੋ ਸ਼ਾਵਾ ਜੀ, ਜਾਗੋ ਆਇਆ ਜੀ, ਜਾਗੋ ਆਇਆ।
ਆਉਂਦਿਆਂ ਦੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ ਦੇ।
ਹੁਣ ਤੱਕ ਅਸੀਂ ਪੰਜਾਬ ਦੀਆਂ ਬਹੁਤ ਹੁਣ ਅਸੀਂ ਪੰਜਾਬ ਦੀਆਂ ਬਹੁਤ ਸੋਹਣੀਆਂ ਮੁਟਿਆਰਾਂ ਦੇਖ ਰਹੇ ਸੀ। ਹੁਣ ਅਸੀਂ ਪੰਜਾਬ ਦਾ ਲਾੜਾ ਵੀ ਦੇਖ ਲਿਆ। ਦੇਖੋ ਜੀ, ਪੰਜਾਬ ਦਾ ਮੁੱਛ ਫੁੱਟ ਗੱਭਰੂ, ਮੁੱਛ ਫੁੱਟ ਗੱਭਰੂ ਤਾਂ ਨਹੀਂ ਮੈਂ ਕਹਿ ਸਕਦੀ, ਪਰ ਗੱਭਰੂ ਜ਼ਰੂਰ ਹੈ ਜੀ।
ਸਾਡੀਆਂ ਜਵਾਨ ਕੁੜੀਆਂ ਦੇਖਣ ਆਉਣਗੀਆਂ ਗੱਭਰੂ ਜਵਾਨ ਨੂੰ। ਮੈਂ ਸੱਜ ਵੱਜ ਕੇ ਜਾਵਾਂ ਤੇ ਸਾਰੇ ਮੈਨੂੰ ਦੇਖਣ ਰੱਜ ਰੱਜ ਕੇ।
ਸਹੀ।
ਪੁੱਤ, ਅਸੀਂ ਆਪਣੇ ਕਲਚਰ ਨੂੰ ਜਿੰਦਾ ਰੱਖਣ ਦੀ ਖਾਤਰ ਅਸੀਂ ਆਪਣੀ ਜਾਨ ਨੂੰ ਦੁੱਖ ਦੇ ਕੇ ਵੀ ਅਸੀਂ ਆਪਣਾ ਸ਼ੌਂਕ ਪੂਰਾ ਕਰਨਾ, ਆਪਣੇ ਕਲਚਰ ਦਾ ਨਾਂ ਕਰਨਾ।
ਸੌਣ ਦਾ ਮਹੀਨਾ ਕੇਹੀ ਧੁੱਪ ਧੁੱਪ ਲਾਈ ਆ, ਤਾਣ ਛਤਰੀ ਵੇ ਜਿਹੜੀ ਲੰਡਨ ਮੰਗਾਈ ਆ, ਤਾਣ ਛਤਰੀ ਵੇ ਜਿਹੜੀ ਲੰਡਨ ਮੰਗਾਈ ਆ, ਤਾਣ ਛਤਰੀ ਵੇ ਜਿਹੜੀ ਲੰਡਨ ਮੰਗਾਈ ਆ।
ਮੈਂ
ਦੇ ਮਹੀਨੇ ਗਿੱਧੇ ਕਲਰਾਂ ਚ ਪੈਣ ਨੀ, ਖਿੱਚ ਲਾ ਤਿਆਰੀ ਤੈਨੂੰ ਜੱਟ ਆਇਆ ਲੈਣ ਨੀ, ਖਿੱਚ ਲਾ ਤਿਆਰੀ ਤੈਨੂੰ ਜੱਟ ਆਇਆ ਲੈਣ ਨੀ।
ਆਉਂਦੀ ਕੁੜੀਏ ਜਾਂਦੀ ਕੁੜੀਏ, ਭਰ ਲਿਆ ਟੋਕਰਾ। ਭਈਏ ਬਿਨਾਂ ਨਹੀਂ ਸਰਨਾ, ਕਹਿੰਦੀ ਭਈਆ ਕਰਨਾ। ਭਈਏ ਬਿਨਾਂ ਨਹੀਂ ਸਰਨਾ, ਕਹਿੰਦੀ ਭਈਆ ਕਰਨਾ, ਕਹਿੰਦੀ ਭਈਆ ਕਰਨਾ।
ਆਈ ਕੁੜੀ ਨੇ ਭੰਗ ਦਾ ਪਕੌੜਾ ਖਾ ਲਿਆ, ਹੋ ਗਈ ਲਾ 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 ਹੋਏ,
ਹੋ ਗਈ ਲਾ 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 ਲਾ।
ਆਈ ਨੇ ਛੜੇ ਨੂੰ
ਖਾ ਲਿਆ, ਹੋ ਲਾ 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 ਹੋਏ ਹੋ ਗਈ ਲਾ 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 ਲਾ, ਤਾਈ ਨੇ ਜੜੇ ਨੂੰ ਢਾਲਿਆ, ਹੋ ਗਈ ਲਾ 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 ਲਾ।
ਤਾਈ ਡਾਰੀ ਨੇ ਸੁੱਥਣ ਸਵਾਈ, ਕੁੰਦੇ ਕੇਰ ਕੇਰ ਕੇ, ਤਾਈ ਲੰਘਦੀ ਏ ਮੁੰਡਿਆਂ ਨੂੰ ਛੇੜ ਛੇੜ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਹਾਂ ਸਰੀ ਦੇ ਇੱਕ ਸ਼ਹਿਰ ਦੇ ਪਾਰਕ ਵਿੱਚ, ਜਿੱਥੇ ਕਿ ਤੇ- ਇੱਥੇ ਦੀ ਲੇਡੀਜ਼ ਵੱਲੋਂ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਤੀਆਂ ਅਤੇ ਤੀਆਂ ਦਾ ਤਿਉਹਾਰ ਜਿਹੜਾ ਕਿ ਪੰਜਾਬ ਵਿੱਚ ਵੀ ਹਰ ਜਗ੍ਹਾ, ਹਰ ਇਲਾਕੇ, ਹਰ ਪੰਜਾਬ, ਹਰ ਧਰਤੀ ਤੇ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ, ਉਸੇ ਤਰ੍ਹਾਂ ਇਹ ਸਰੀ ਦੇ ਇੱਕ ਪਾਰਕ ਵਿੱਚ ਇੱਥੋਂ ਦੀਆਂ ਬੀਬੀਆਂ ਵੱਲੋਂ ਇਹ ਤਿਉਹਾਰ ਬੜਾ ਪਿਆਰ ਅਤੇ ਬੜੀ ਹੀ ਜੋਰ ਸ਼ੋਰ ਨਾਲ ਮਨਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਵਿੱਚ ਕਿੰਨਾ ਜ਼ਿਆਦਾ ਜੋਸ਼ ਹੈ। ਬੀਬੀਆਂ ਆਪਣੀਆਂ ਜਿਹੜੀਆਂ ਲੋਕਲ ਬੋਲੀਆਂ, ਜਿਹੜੀਆਂ ਸਾਡੇ ਵਿਰਸੇ ਨਾਲ ਸੰਬੰਧਿਤ ਬੋਲੀਆਂ, ਉਹਨਾਂ ਨੂੰ ਪਾ ਕੇ ਕਿੰਨਾ ਵਧੀਆ ਗਿੱਧਾ ਪਾ ਰਹੇ ਨੇ। ਐਦਾਂ ਨਹੀਂ ਲੱਗਦਾ ਕਿ ਅਸੀਂ ਕਿਸੇ ਕੈਨੇਡਾ ਦੇ ਪਾਰਕ ਵਿੱਚ ਖੜ੍ਹੇ ਹਾਂ, ਐਵੇਂ ਲੱਗ ਰਿਹਾ ਜਿਵੇਂ ਅਸੀਂ ਕਿਸੇ ਪਿੰਡ ਦੀ ਜੂਹ ਵਿੱਚ ਖੜ੍ਹੇ ਹੋਈਏ। ਇਸੇ ਤਰ੍ਹਾਂ ਦੂਜੇ ਪਾਸੇ ਵੀ ਬੀਬੀਆਂ ਨੇ ਜਿਹੜੀਆਂ, ਉਹ ਬੀਬੀਆਂ ਨੇ ਜਾਗੋ ਕੱਢ ਰਹੀਆਂ ਨੇ, ਬਹੁਤ ਸੋਹਣੀਆਂ ਸਜੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਵਿੱਚ ਕਿੰਨਾ ਉਤਸ਼ਾਹ ਹੈ। ਜਿਹੜੀਆਂ ਬੀਬੀਆਂ ਸਾਡੇ ਜਿਹੜੇ ਵਿਸ- ਵਿਰਸੇ ਨਾਲ ਸੰਬੰਧਿਤ ਡਰੈਸ ਵਿੱਚ ਤਿਆਰ ਹੋ ਕੇ ਬਹੁਤ ਹੀ ਸੋਹਣੀਆਂ ਲੱਗ ਰਹੀਆਂ ਨੇ। ਸਾਡੀ ਬਜ਼ੁਰਗ ਬੀਬੀਆਂ ਨੂੰ ਵੀ ਦੇਖ ਸਕਦੇ ਹੋ ਕਿੰਨਾ ਉਤਸ਼ਾਹ ਹੈ। ਉਹ ਅੱਜ ਦੀਆਂ ਜਵਾਨ ਬੀਬੀਆਂ ਨਾਲੋਂ ਵੀ ਵੱਧ ਚੜ੍ਹ ਕੇ ਇਸ ਜਿਹੜੇ ਕਿ ਵਿਰਸੇ ਵਿੱਚ ਭਾਗ ਲੈ ਰਹੇ ਨੇ। ਆਓ ਦੇਖਦੇ ਹਾਂ ਇਹਨਾਂ ਦਾ ਸਿੱਧਾ ਪ੍ਰਸਾਰਣ। ਇੱਕ ਬੀਬੀਆਂ ਆਪਣੇ ਵਿਰਸੇ ਨਾਲ ਸੰਬੰਧਿਤ ਬੋਲੀਆਂ ਪਾ ਰਹੀਆਂ ਨੇ, ਆਪਣਾ ਪਹਿਰਾਵਾ ਹੈ, ਉਸੇ ਤਰ੍ਹਾਂ ਉਹਨਾਂ ਦਾ ਖਾਣਾ, ਉਸੇ ਨਾਲ ਰਿਲੇਟਿਡ ਇੱਥੇ ਕੁਛ ਵੀਰ ਅਤੇ ਮੇਰੇ ਸਿਸਟਰ ਵੱਲੋਂ ਬੜੀਆਂ ਸੋਹਣੀਆਂ ਪੰਜਾਬੀ ਜੁੱਤੀਆਂ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸ਼ਾਇਦ ਇਹਨਾਂ ਨੇ ਵੇਚਣ ਲਈ ਰੱਖੀਆਂ ਹੋਈਆਂ। ਤੁਸੀਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ
ਅ, ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਇਹਨਾਂ ਜਿਹੜੀ ਤੁਸੀਂ ਲ- ਛੋਟੀ ਜਿਹੀ ਸੇਲ ਲਾਈ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਕਿ ਇਹ ਜਿਹੜੀਆਂ ਵੀ ਸਾਰੀਆਂ ਜੁੱਤੀਆਂ ਆ, ਸਪੈਸੀਫਿਕਲੀ ਖੁਦ ਡਿਜ਼ਾਈਨ ਕਰਾਈਆਂ ਹੋਈਆਂ ਆ ਅਤੇ ਇਹ ਬਹੁਤ ਜ਼ਿਆਦਾ ਸੋਫਟ ਆ ਅਤੇ ਪ੍ਰਾਈਜ਼ ਵੀ ਸਹੀ ਹੈਗੇ ਆ ਬਾਕੀ।
ਬਹੁਤ ਸੋਹਣੀਆਂ ਜੁੱਤੀਆਂ ਤੁਸੀਂ ਦੇਖ ਸਕਦੇ ਹੋ। ਮੇਰੇ ਖਿਆਲ ਇੱਦਾਂ ਦੀਆਂ ਤਾਂ ਪੰਜਾਬ 'ਚ ਵੀ ਨਹੀਂ ਮਿਲਦੀਆਂ। ਇੰਨੇ ਪਿਆਰੇ ਕਲਰ ਨੇ ਤੇ ਇਹਨਾਂ ਨੇ ਖੁਦ ਡਿਜ਼ਾਈਨ ਕੇ ਕਰਵਾਈਆਂ ਹੋਈਆਂ ਇਹ ਜੁੱਤੀਆਂ ਤੇ ਬੜੇ ਹੀ ਵਾਜਿਬ ਦਾਮਾਂ ਤੇ ਨੇ ਜੋ ਇਹ ਵੇਚ ਰਹੇ ਨੇ। Thank you ਜੀ। ਅੱਛਾ, ਤੁਸੀਂ ਇਹ ਜਿਹੜੀਆਂ ਜੁੱਤੀਆਂ, ਪੰਜਾਬੀ ਜੁੱਤੀਆਂ, ਬਹੁਤ ਸੋਹਣੀਆਂ ਰੰਗ ਬਰੰਗੀਆਂ ਪੰਜਾਬੀ ਜੁੱਤੀਆਂ ਰੱਖੀਆਂ, ਕੀ ਤੁਸੀਂ ਇੱਥੇ ਪੰਜਾਬ ਤੋਂ ਹੀ ਅ, ਕਰਵਾ ਮੰਗਵਾਈਆਂ ਨੇ ਇਹ?
ਹਾਂਜੀ ਹਾਂਜੀ, ਮੈਂ ਪੰਜਾਬ ਤੋਂ ਹੀ ਤਿਆਰ ਕਰਾਈਆਂ ਆ ਅਤੇ ਸੋਹਣੀ ਮਹੀਵਾਲ ਦੇ ਨਾਮ 'ਤੇ ਮੇਰਾ ਪੇਜ ਹੈਗਾ ਹੈ ਅਤੇ ਤੁਸੀਂ ਉਹਨੂੰ ਫੋਲੋ ਕਰ ਸਕਦੇ ਹੋ ਅਤੇ ਉਹਦੇ ਤੋਂ ਔਡਰ ਕਰ ਸਕਦੇ ਹੋ।
ਹੁਣੇ ਅਸੀਂ ਤੁਹਾਨੂੰ ਵਿਦੇਸ਼ ਦੀ ਧਰਤੀ ਕੈਨੇਡਾ ਤੇ ਬਹੁਤ ਹੀ ਸੋਹਣੀ ਰੰਗਾ ਰੰਗ ਮਨੋਰੰਜਨ ਪ੍ਰੋਗਰਾਮ ਤੀਆਂ ਦਾ ਦਿਖਾ ਰਹੇ ਸੀ ਤੇ ਇਹ ਜਿਹੜਾ ਇੰਨਾ ਵਧੀਆ ਪ੍ਰੋਗਰਾਮ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਹੈ, ਬੀਬੀਆਂ ਸਾਡੇ ਨਾਲ, ਭੈਣਾਂ ਸਾਡੇ ਨਾਲ ਨੇ, ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਅ, ਸਭ ਤੋਂ ਪਹਿਲਾਂ ਤਾਂ ਮੈਂ ਪੁੱਛਣਾ ਚਾਹਾਂਗੀ, ਤੁਸੀਂ ਵਿਦੇਸ਼ ਦੀ ਧਰਤੀ ਤੇ ਇੰਨਾ ਵਧੀਆ ਰੰਗਾ ਰੰਗ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਕੀ ਤੁਹਾਨੂੰ ਕਦੇ ਦਿੱਕਤ ਆਈ ਹੈ ਕਿ ਤੁਸੀਂ ਇਸ ਤਰ੍ਹਾਂ ਦਾ ਕਦੇ ਪ੍ਰੋਗਰਾਮ ਪਹਿਲਾਂ ਵੀ ਕੀਤਾ ਜਾਂ ਨਵਾਂ ਹੈ ਜਾਂ ਸ਼ੁਰੂ ਤੋਂ ਕਰ ਰਹੇ ਹੋ ਜੀ?
ਨਹੀਂ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ। ਇਹ ਪ੍ਰੋਗਰਾਮ ਅਸੀਂ ਕਈ ਸਾਲਾਂ ਤੋਂ ਕਰਦੇ ਹਾਂ, ਸਾਨੂੰ ਕਦੇ ਕੋਈ ਦਿੱਕਤ ਨਹੀਂ ਆਈ। ਭੈਣਾਂ ਬਹੁਤ ਸਾਥ ਦਿੰਦੀਆਂ ਔਰ ਇਹ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਇਹ ਪ੍ਰੋਗਰਾਮ ਕਰਕੇ।
ਤੇ ਮੈਂ ਇੱਕ ਧਿਆਨ ਦੇਣਾ ਚਾਹਾਂਗੀ, ਸਾਡੀ ਬੀਬੀ ਬਹੁਤ ਹੀ ਸੋਹਣੀ ਬਣੀ ਹੋਈ ਹੈ। ਮੈਂ ਕਹਿੰਦੀ ਪੂਰੇ ਪ੍ਰੋਗਰਾਮ 'ਚ ਮੈਂ ਇੱਦਾਂ ਦੀ ਸੋਹਣੀ ਕੋਈ ਨਹੀਂ ਦੇਖੀ। ਇਹਨਾਂ ਨੇ ਪੂਰਾ ਵਿਰਸੇ ਨਾਲ ਸੰਬੰਧਿਤ,
thank you ਬੇਟਾ, thank you ਤੁਹਾਡਾ।
ਬਹੁਤ ਹੀ ਇਹਨਾਂ ਨੇ ਸੋਹਣਾ ਟਿੱਕਾ ਸਭ ਕੁਝ ਲਾਇਆ ਹੋਇਆ ਹੈ। ਮੈਂ ਬੀਬੀ ਜੀ ਨੂੰ ਪੁੱਛਣਾ ਚਾਹਾਂਗੀ, ਅੱਜ ਕੱਲ੍ਹ ਦੀ ਮੈਂ ਦੇਖਿਆ ਕਿ ਜਿਹੜੀਆਂ ਨਿਊਲੀ ਲੜਕੀਆਂ ਹੈ, ਕਿਸੇ ਨੂੰ ਸ਼ਾਇਦ ਉਹਨਾਂ ਨੂੰ ਹੈਜ਼ੀਟੇਟ ਹੁੰਦੀ ਹੈ ਨਾ ਇੱਦਾਂ ਦੀਆਂ ਚੀਜ਼ਾਂ ਪਾਉਣ ਨੂੰ, ਤੁਹਾਨੂੰ ਕਿੱਦਾਂ ਦਾ ਲੱਗਿਆ ਤੁਸੀਂ ਪੂਰਾ ਸ਼ਿੰਗਾਰ ਕੀਤਾ ਹੈ?
ਪੁੱਤ, ਅਸੀਂ ਆਪਣੇ ਕਲਚਰ ਨੂੰ ਜਿੰਦਾ ਰੱਖਣ ਦੀ ਖਾਤਰ ਅਸੀਂ ਆਪਣੀ ਜਾਨ ਨੂੰ ਦੁੱਖ ਦੇ ਕੇ ਵੀ ਅਸੀਂ ਆਪਣਾ ਸ਼ੌਂਕ ਪੂਰਾ ਕਰਨਾ, ਆਪਣੇ ਕਲਚਰ ਦਾ ਨਾਂ ਕਰਨਾ।
ਸਹੀ ਗੱਲ ਹੈ, ਬਹੁਤ ਸੋਹਣੀ ਗੱਲ ਕਹੀ ਹੈ ਬੀਬੀ ਜੀ ਨੇ, ਕਿਉਂਕਿ ਸਾਰੀ ਉਮਰ ਲੱਗ ਗਈ ਕਮਾਈਆਂ ਕਰਦੇ ਨੂੰ, ਹਨਾ, ਤੇ ਹੁਣ ਲੱਗਦਾ ਕਿ ਅਸੀਂ ਆਪਣੇ ਵਿਰਸੇ ਨੂੰ ਸੰਭਾਲ ਲਈਏ। ਤੇ ਬਹੁਤ ਤੇ ਤੁਹਾਡਾ ਨਾਮ ਕੀ ਹੈ ਜੀ?
ਰਣਜੀਤ ਕੌਰ ਮਾਨ ਜੀ।
ਹਾਂਜੀ, ਤੇ ਮੈਂ ਅ, ਤੁਹਾਡਾ ਨਾਮ ਕੀ ਹੈ ਜੀ?
ਅਮਰਜੀਤ ਲਾਲੀ।
ਅਮਰਜੀਤ, ਤੁਸੀਂ ਕਿੰਨੇ ਸਾਲ ਤੋਂ ਇੱਥੇ ਕੈਨੇਡਾ ਦੀ ਧਰਤੀ ਤੇ ਰਹਿ ਰਹੇ ਹੋ ਜੀ?
ਸਾਨੂੰ ਸੋਲਾਂ ਸਾਲ ਹੋ ਗਏ ਇੱਥੇ ਆਇਆਂ ਨੂੰ।
ਤੇ ਕਿੰਨੇ ਸਾਲਾਂ ਤੋਂ ਤੁਸੀਂ ਇਹ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕਰ ਰਹੇ ਹੋ?
ਸਾਨੂੰ ਅੱਠ ਸਾਲ ਹੋ ਗਏ।
ਬਹੁਤ ਵਧੀਆ। ਜਿਵੇਂ ਤੁਸੀਂ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਬਹੁਤ ਸੋਹਣੀਆਂ ਫੁਲਕਾਰੀਆਂ, ਮਤਲਬ ਕਿ ਪੂਰਾ ਪ੍ਰੋਪਰ ਲੱਗੇ ਨਹੀਂ ਰਿਹਾ ਕਿ ਅਸੀਂ ਕੈਨੇਡਾ ਦੀ ਧਰਤੀ ਤੇ ਪ੍ਰੋਗਰਾਮ ਕਿਆ। ਮੈਂ ਖੁਦ ਤੇ ਪੰਜਾਬ ਦੀ ਧਰਤੀ ਤੇ ਵੀ ਕਈ ਪ੍ਰੋਗਰਾਮ ਇੱਦਾਂ ਦੇ ਆਰਗੇਨਾਈਜ਼ ਕੀਤੇ ਆ, ਐਂਕਰਿੰਗ ਕੀਤੀ ਹੈ, ਪਰ ਇੱਦਾਂ ਦਾ ਪ੍ਰੋਗਰਾਮ ਦੇਖ ਕੇ ਇੱਦਾਂ ਲੱਗ ਰਿਹਾ ਕਿ ਨਹੀਂ ਕਿ ਅਸੀਂ ਕੁਛ ਛੱਡ ਰਹੇ ਹਾਂ ਕਿ ਜਿਹੜਾ ਸਾਡੇ ਦੂਰ ਦੇ ਰਹਿਣ ਦੇ ਵਿਦੇਸ਼ਾਂ ਨੇ ਸਾਂਭਿਆ ਹੋਇਆ। ਤੁਹਾਨੂੰ ਇੱਦਾਂ ਦੇ ਪ੍ਰੋਗਰਾਮ, ਮੇਰੇ ਖਿਆਲ ਤੁਹਾਨੂੰ ਸਾਲ ਕਿੰਨੀ ਦੇਰ ਤੋਂ ਇੰਤਜ਼ਾਰ ਰਹਿੰਦਾ ਤੀਆਂ ਦੇ ਪ੍ਰੋਗਰਾਮ ਦਾ?
ਸਾਨੂੰ ਬਸ ਆਹ ਸਮਾਪਤੀ ਹੋਣੀ, ਫਿਰ ਨਵੇਂ ਦੀ ਸ਼ੁਰੂਆਤ ਸ਼ੁਰੂਆਤ ਹੈ। ਹਾਂਜੀ।
ਤੁਹਾਨੂੰ ਕਿੰਨਾ ਕਦੇ ਕੋਈ ਮੁਸ਼ਕਿਲ ਆਈ ਹੈ ਕਿ ਇੱਦਾਂ ਦੀ ਧਰਤੀ ਤੇ ਤੁਸੀਂ ਆ ਕੇ ਇੱਦਾਂ ਦਾ ਕਲਚਰ ਪ੍ਰੋਗਰਾਮ ਕਰਨਾ, ਜਿਵੇਂ ਇੱਥੇ ਦਾ ਆਪਣਾ ਮਾਹੌਲ ਨਹੀਂ ਹੈ ਨਾ, ਆਪਾਂ ਅੰਗਰੇਜ਼ ਦੀ ਧਰਤੀ ਤੇ ਆ, ਕੋਈ ਇੱਦਾਂ ਦੀ ਕੋਈ ਉਹਨਾਂ ਦੇ ਰੂਲ ਰੈਗੂਲੇਸ਼ਨ ਹੁੰਦੇ ਆ ਕਿ ਤੁਹਾਨੂੰ ਕਰਨ 'ਚ ਕੋਈ ਪ੍ਰੋਬਲਮ ਆਈ ਹੋਵੇ ਪ੍ਰੋਗਰਾਮ?
ਸਾਨੂੰ ਕੋਈ ਪ੍ਰੋਬਲਮ ਨਹੀਂ, ਅਸੀਂ ਕੈਨੇਡਾ ਡੇ ਵੀ ਇੱਥੇ ਮਨਾਉਂਦੇ ਆ ਤੇ ਤੀਆਂ ਦਾ ਪ੍ਰੋਗਰਾਮ ਵੀ।
ਬਹੁਤ ਵਧੀਆ ਗੱਲ, ਉਹਨਾਂ ਨੇ ਬਹੁਤ ਸੋਹਣੀ ਕਿਹਾ ਕਿ ਜਿਵੇਂ ਅਸੀਂ ਵਿਰਸੇ ਨਾਲ ਸੰਬੰਧਿਤ ਕੈਨੇਡਾ ਡੇ ਵੀ ਮਨਾਉਂਦੇ ਤੇ ਤੀਆਂ ਦੇ ਪ੍ਰੋਗਰਾਮ ਵੀ ਹੈ। ਇਹ ਸਾਡੇ ਭੈਣ ਜੀ ਹੈ, ਇਹਨਾਂ ਨੇ ਜ਼ਰੂਰ ਕਹਿ ਕੇ ਬੋਲੀਆਂ ਦਾ ਮਹਿਕਮਾ ਇਹਨਾਂ ਕੋਲ ਹੀ ਹੁੰਦਾ ਹੈ, ਤੇ ਅਸੀਂ ਹੁਣ ਚਾਹਾਂਗੇ ਕਿ ਕਿ ਵਧੀਆ ਜੀ ਬੋਲੀ ਸੁਣਾ ਦੇਣ।
ਸੁਣਾ ਦੇ ਜੀ, ਸੁਣਾ ਦੇ।
ਸੌਣ ਦਾ ਮਹੀਨਾ ਕੇਹੀ ਧੁੱਪ ਧੁੱਪ ਲਾਈ ਆ, ਤਾਣ ਛਤਰੀ ਵੇ ਜਿਹੜੀ ਲੰਡਨ ਮੰਗਾਈ ਆ, ਤਾਣ ਛਤਰੀ ਵੇ ਜਿਹੜੀ ਲੰਡਨ ਮੰਗਾਈ ਆ, ਤਾਣ ਛਤਰੀ ਵੇ ਜਿਹੜੀ ਲੰਡਨ ਮੰਗਾਈ ਆ।
ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗੀ ਕਿ ਮੈਂ ਸਾਰੀਆਂ ਨਾ ਲੇਡੀਜ਼ ਨੂੰ ਦੇਖਿਆ ਤਿਆਰ ਹੋਈਆਂ ਵੀ ਸੀ, ਪਰ ਇਹ ਜਿਹੜੇ ਸਾਡੇ ਪੁਰਾਣੇ ਖੁੰਡ ਨੇ, ਇਹ ਸਭ ਤੋਂ ਜ਼ਿਆਦਾ ਇਹਨਾਂ ਨੇ ਲਹਿੰਗੇ ਪਾਏ ਹੋਏ ਨੇ। ਹਾਂ, ਸਹੀ ਗੱਲ ਹੈ, ਉਹ ਕਹਿੰਦੇ ਨਾ ਓਲਡ is gold, ਹੈ ਨਾ, ਉਹ ਤੁਸੀਂ ਪ੍ਰੂਵ ਕਰਤਾ, ਹੈ ਨਾ। ਇੰਨੇ ਸੋਹਣੇ ਲੱਗ ਰਹੇ ਕਿ ਇਹਨਾਂ ਨੇ ਸਾਰਿਆਂ ਨੇ ਘੱਗਰੇ ਪਾਏ ਨੇ, ਪ੍ਰੋਪਰ ਟਿਪੀਕਲ ਜਿਹੜੀ ਪੰਜਾਬੀ ਬਾਣੇ 'ਚ ਬਹੁਤ ਸੋਹਣੀਆਂ ਲੱਗ ਰਹੀਆਂ ਨੇ, ਤੇ ਤੁਹਾਨੂੰ ਨਜ਼ਰ ਨਾ ਲੱਗੇ ਕਿਸੇ ਦੀ।
Thank you. ਹਾਂਜੀ,
ਦੇ ਮਹੀਨੇ ਲੈ ਆ ਗੱਡੀ ਜੋੜ ਕੇ, ਮੈਂ ਨੀ ਬਾਪੂ ਜਾਣਾ, ਲੈ ਜਾ ਗੱਡੀ ਖਾਲੀ ਮੋੜ ਕੇ। ਮੈਂ ਨੀ ਸਹੁਰੇ ਜਾਣਾ, ਲੈ ਜਾ ਗੱਡੀ ਖਾਲੀ ਮੋੜ ਕੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਲੈ ਜਾ ਮੋੜ ਕੇ।
ਸਾਉਣ ਦੇ ਮਹੀਨੇ ਗਿੱਧੇ ਕਲਰਾਂ 'ਚ ਪੈਣ ਨੀ, ਖਿੱਚ ਲਾ ਤਿਆਰੀ ਤੈਨੂੰ ਜੱਟ ਆਇਆ ਲੈਣ ਨੀ, ਖਿੱਚ ਲਾ ਤਿਆਰੀ ਤੈਨੂੰ ਜੱਟ ਆਇਆ ਲੈਣ ਨੀ, ਖਿੱਚ ਲਾ ਤਿਆਰੀ ਤੈਨੂੰ ਜੱਟ ਆਇਆ ਲੈਣ ਨੀ।
ਬਹੁਤੇ ਨੀ ਭਰਾਵਾਂ ਵਾਲੀਏ, ਤੈਨੂੰ ਧੀਆਂ ਨੂੰ ਲੈਣ ਨਾ ਆਇਆ। ਬਹੁਤੇ ਨੀ ਭਰਾਵਾਂ ਵਾਲੀਏ, ਤੈਨੂੰ ਧੀਆਂ ਨੂੰ ਲੈਣ ਨਾ ਆਇਆ। ਸੱਸ
ਸੇ ਨੀ ਬੜੇ ਮੇਰਖੀਏ, ਤੈਨੂੰ ਮਰਦੇ ਲੈਣ
ਦੇ ਤੋਂ ਡਰਦੇ ਲੈਣ
ਆਏ। ਸੱਸੇ ਨੀ ਬੜੇ ਮੇਰੰਗੀਏ, ਤੈਨੂੰ ਡਰਦੇ ਲੈਣ ਨੀ ਆਏ। ਸੱਸੇ ਨੀ ਬੜੇ ਮੇਰੰਗੀਏ।
ਬਹੁਤ ਸੋਹਣਾ ਲੱਗਿਆ ਕਿਉਂਕਿ ਅਜਿਹੀ ਜਿਹੀਆਂ ਬੋਲੀਆਂ ਹਨ। ਤੁਸੀਂ ਵੀ ਇੱਕ ਬੋਲੀ ਪਾ ਕੇ ਜ਼ਰੂਰ ਸੁਣਾਓ ਜੀ।
ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਕਿਨੇ ਬਣਾਈਆਂ? ਸਾਡੇ ਸਤਿਗੁਰ ਨੇ। ਮਗਰ ਚੜੇਲਾਂ ਲਾਈਆਂ ਸਾਡੇ ਸਤਿਗੁਰ ਨੇ, ਮਗਰ ਚੜੇਲਾਂ ਲਾਈਆਂ ਸਾਡੇ ਸਤਿਗੁਰ ਨੇ, ਮਗਰ ਚੜੇਲਾਂ ਲਾਈਆਂ ਸਾਡੇ ਸਤਿਗੁਰ ਨੇ।
ਪਰ ਮੈਂ ਇੱਕ ਬੀਬੀ ਜੀ ਨੂੰ ਬੀਬੀ ਜੀ ਨੂੰ ਇੱਕ ਗੱਲ ਜ਼ਰੂਰ,
ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ।
ਸੱਸ ਨੂੰਹ ਦਾ ਰਿਸ਼ਤਾ ਬੜਾ ਖੱਟਾ ਮਿੱਠਾ ਰਿਸ਼ਤਾ ਹੈ, ਹਨਾ? ਕਦੇ ਅਸੀਂ ਉਤਰਾਉਂਦੇ ਆ, ਕਦੇ ਚੜਾਉਂਦੇ ਆ, ਪਰ ਇਹੀ ਹੈ ਜਿਹੜਾ ਸਾਡਾ ਪਰਿਵਾਰ ਬਣਦਾ, ਕਿਤੇ ਨੂੰਹ ਦੀ, ਕਿਤੇ ਸੱਸ ਦੀ। ਤੇ ਬਹੁਤ ਸੋਹਣਾ ਲੱਗਿਆ ਇਦਾਂ ਦੀਆਂ ਬੋਲੀਆਂ, ਆਪਣੇ ਮਨਾਂ ਦੀ ਭੜਾਸ ਨਿਕਲ ਜਾਂਦੀ ਜਿਹੜੀ ਅਸੀਂ ਸਾਹਮਣੇ ਨਹੀਂ ਕੱਢ ਸਕਦੇ। ਹਾਂਜੀ, ਤੁਸੀਂ
ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਰੀਸ ਨਾ ਹੁੰਦੀ ਮਾਵਾਂ ਦੀ। ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, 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 ਮੈਂ ਮਛਲੀ।
ਹੁਣ ਕੋਈ ਟਾਈਮ ਤੇ ਯਾਦ ਨਹੀਂ ਆਉਂਦਾ।
ਆ ਤੁਸੀਂ
ਨਸੀਬਾਂ ਵਾਲਾ ਜਾਗੋ ਵਿੱਚੋਂ ਤੇਲ ਮੁੱਕਿਆ, ਆਊਗਾ ਨਸੀਬਾਂ ਵਾਲਾ ਜਾਗੋ ਵਿੱਚੋਂ ਤੇਲ ਮੁੱਕਿਆ।
ਬਹੁਤ ਵਧੀਆ ਲੱਗਿਆ, ਸਾਰਿਆਂ ਨੇ ਆਪਣੇ ਵਿਰਸੇ ਤੇ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਹੋਇਆ। ਪੱਖੀਆਂ, ਮੇਰੇ ਖਿਆਲ ਤੁਸੀਂ ਇੱਥੇ ਤਾਂ ਇੰਨੀ ਗਰਮੀ ਹੈ ਨਹੀਂ, ਤੁਸੀਂ ਪੱਖੀਆਂ।
ਪੱਖੀਆਂ ਅਸੀਂ ਸਾਡੇ ਵਿਰਸੇ ਨੂੰ ਸੰਭਾਲਣ ਲਈ ਤੇ ਆਪਣੇ ਸ਼ੌਂਕ ਲਈ ਤੇ ਤੀਆਂ ਦੀ ਗੈਟਅਪ ਵਾਸਤੇ ਲਿਆ।
ਸਹੀ ਗੱਲ ਹੈ, ਬਹੁਤ ਸੋਹਣੀ ਹੈ ਇੱਥੇ ਅਮ, ਸਹੀ ਗੱਲ ਹੈ, ਬਹੁਤ ਸੋਹਣੇ ਐਦਾਂ ਦੇ ਕਲਿੱਪ ਮੇਰੇ ਖਿਆਲ ਅੱਜ ਕੱਲ੍ਹ ਨਹੀਂ ਮਿਲਦੇ ਹਨਾ, ਐਦਾਂ ਦੇ ਨਹੀਂ ਦੇਖੇ ਵੀ ਹੈਗੇ। ਤੇ ਇਹਨਾਂ ਨੇ ਦਰੀਆਂ ਵੀ ਬੜੀਆਂ ਸੋਹਣੀਆਂ, ਜਿਹੜੀਆਂ ਦਰੀਆਂ ਅੱਜ ਕੱਲ੍ਹ ਪੇਟੀ 'ਚ ਬੰਦ ਪਈਆਂ ਤੇ ਉਹ ਉਹਨਾਂ ਨੇ ਇੱਥੇ ਵੀ ਲਗਾਈਆਂ ਹੋਈਆਂ। ਮੈਂ ਚਾਹਾਂਗੀ ਤੁਸੀਂ ਜ਼ਰੂਰ ਦਿਖਾਓ। ਦਰੀ ਪਈ ਆ, ਦੇਖੋ ਮੰਜੇ ਤੇ ਰੱਖੀ ਹੋਈ ਆ, ਦੇਖੋ।
ਪਾਲਾ ਨੀ ਆਦਿ ਨੀ ਸਗਨਾਂ ਦੇ ਸਗਨਾਂ ਨਾਲ ਮਨਾ ਲਾ ਨੀ ਆਦਿ ਨੀ ਸਗਨਾਂ ਦੇ।
ਬਹੁਤ ਵਧੀਆ ਗੱਲ ਹੈ ਤੇ ਬਹੁਤ ਸੋਹਣੀ ਵਿਲ ਹੈ। ਸਹੀ ਗੱਲ ਹੈ, ਇਹ ਜਿਹੜੇ ਦਿਲ ਸ਼ਗਨਾਂ ਦੇ ਹੁੰਦੇ ਆ ਕਿ ਐਦਾਂ ਦੇ ਜਿਹੜੇ ਅਸੀਂ ਬਿਜ਼ੀ ਦੇਸ਼ 'ਚ ਆ ਹਨਾ, ਕਿ ਕੋਈ ਇੱਕ ਦੂਜੇ ਦੀ ਸ਼ਕਲ ਨੂੰ ਦੇਖਣੋਂ ਵੀ ਰਹਿ ਜਾਂਦਾ, ਤੇ ਐਦਾਂ ਦੇ ਪ੍ਰੋਗਰਾਮ ਤੀਆਂ ਤੇ ਸਾਨੂੰ ਇੱਕ ਦੂਜੇ ਨਾਲ ਹੱਸਣ ਖੇਲਣ ਠੱਠੇ ਤੇ ਬੋਲੀਆਂ ਪਾਉਣ ਦਾ ਮੌਕਾ ਮਿਲਦਾ। ਬਹੁਤ ਸੋਹਣਾ ਪ੍ਰੋਗਰਾਮ ਜੀ, thank you ਜੀ ਸਰ ਦਾ ਬਹੁਤ ਬਹੁਤ ਧੰਨਵਾਦ ਜੀ।
ਪੰਜਾਬ ਟੀਵੀ ਵਾਲਿਓ ਮੂਵੀ ਬਣਾ ਲੋ ਜੀ, ਜਾਗੋ ਸ਼ਾਵਾ ਜੀ, ਜਾਗੋ ਆਈਆ ਜੀ, ਜਾਗੋ ਆਈਆ।
ਸੂਤ ਦੇ ਮੰਜੇ ਤੇ ਦਰੀਆਂ ਨੀ ਚਿੱਤ ਚ ਬਰਾਗ ਰਹਿ ਗਿਆ, ਮਾਮਾ ਧੀਆਂ ਨੇ ਗੱਲਾਂ ਨਾ ਕਰੀਆਂ ਬਈ ਚਿੱਤ ਚ ਬਰਾਗ ਰਹਿ ਗਿਆ।
ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਛੰਨਾ ਗਈਆ।
ਬਹੁਤ
ਭੁੱਲ ਗਈ, ਭੁੱਲ ਗਈ ਬੀਬੀ ਸਾਡੀ।
ਨਾ ਨਾ, ਮੈਂ ਹੋਰ ਪਾ ਦਿੰਦੀ ਹਾਂ, ਇੱਕ ਮਿੰਟ।
ਬਹੁਤ ਸੋਹਣਾ ਜੀ, ਬਹੁਤ ਸੋਹਣਾ। ਉਹ ਦੇਖੋ ਤੇ ਅਸੀਂ ਬਣਾਈ ਆ ਰਹਿ ਗਏ, ਕੈਂਠੇ ਵਾਲੇ ਆ ਗਏ।
ਸਾਡੇ ਆਉਂਦਿਆਂ ਦੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ ਦੇ।
ਹੁਣ ਤੱਕ ਅਸੀਂ ਪੰਜਾਬ ਦੀਆਂ ਬਹੁਤ ਹੁਣ ਅਸੀਂ ਪੰਜਾਬ ਦੀਆਂ ਬਹੁਤ ਸੋਹਣੀਆਂ ਮੁਟਿਆਰਾਂ ਦੇਖ ਰਹੇ ਸੀ, ਹੁਣ ਅਸੀਂ ਪੰਜਾਬ ਦਾ ਲਾੜਾ ਵੀ ਦੇਖ ਲਿਆ। ਦੇਖੋ ਜੀ, ਪੰਜਾਬ ਦਾ ਮੁੱਛ ਫੁੱਟ ਗੱਭਰੂ, ਮੁੱਛ ਫੁੱਟ ਗੱਭਰੂ ਤਾਂ ਨਹੀਂ ਮੈਂ ਕਹਿ ਸਕਦੀ, ਪਰ ਗੱਭਰੂ ਜ਼ਰੂਰ ਹੈ ਜੀ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਰਿੰਦਰ ਕੌਰ ਹੈ, ਸੁਰਿੰਦਰ ਸਿੰਘ ਹੈ ਜੀ।
ਸਹੀ ਗੱਲ ਹੈ। ਤੁਸੀਂ ਇਦਾਂ ਦਾ ਗੈਟਅਪ ਧਾਰਨ ਕੀਤਾ, ਕੀ ਤੁਹਾਨੂੰ ਫੁਰਨਾ ਫਿਰਿਆ ਕਿ ਮੈਂ ਇੱਕ ਅਲੱਗ ਜਿਹਾ ਗੈਟਅਪ ਧਾਰਨ ਕਰਾਂ?
ਮੈਂ ਹੋਰ ਕੁਝ ਦੱਸ ਦਿੰਦੀ।
ਨਹੀਂ, ਤੁਸੀਂ ਇਹ ਬਹੁਤ ਸੋਹਣਾ ਦੇਖੋ ਕੈਂਠਾ ਪਾਇਆ ਹੈ ਨਾ। ਪੰਜਾਬੀ ਪੁਰਾਣੇ ਜ਼ਮਾਨੇ 'ਚ ਜਿਹੜੇ ਸਾਡੇ ਬਜ਼ੁਰਗ ਸੀਗੇ, ਜਦੋਂ ਜਵਾਨ ਹੁੰਦੇ ਸੀਗੇ, ਸਾਡੇ ਗੱਭਰੂ ਸੀ, ਕੈਂਠਾ ਪਾਉਂਦੇ ਹੁੰਦੇ ਸੀ। ਤੁਹਾਨੂੰ ਕਿਵੇਂ ਫੁਰਨਾ ਫੁਰਿਆ ਕਿ ਮੈਂ ਇੱਕ ਅਲੱਗ ਜਿਹਾ ਗੈਟਅਪ ਤਿਆਰ ਕਰਾਂ?
ਮੈਂ ਕਿਹਾ ਅੱਜ ਸਾਡੀਆਂ ਜਵਾਨ ਕੁੜੀਆਂ ਦੇਖਣ ਆਉਣਗੀਆਂ ਗੱਭਰੂ ਜਵਾਨ ਨੂੰ, ਮੈਂ ਸੱਜ ਵੱਜ ਕੇ ਜਾਵਾਂ ਤੇ ਸਾਰੇ ਮੈਨੂੰ ਦੇਖ ਰੱਜ ਰੱਜ ਕੇ।
ਸਹੀ ਗੱਲ ਹੈ, ਇੰਨਾ ਸੋਹਣਾ ਗੱਭਰੂ ਕੋਈ ਨਹੀਂ ਹੈਗਾ, ਸਾਰੀ ਬੀਬੀਆਂ 'ਚ ਇੱਕੋ ਹੀ ਗੱਭਰੂ ਦਮਕਦਾ ਜੀ।
Very good. ਵਿਆਹ
ਵਿਆਹ ਵਿਆਹ ਅੱਜ ਹੀ ਹੋਇਆ, ਅੱਜ ਹੀ ਵਹੁਟੀ ਆਈ।
ਹੋ ਗਿਆ ਪਰ ਲੇਟ ਹੀ ਹੋਇਆ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਜੀ।
ਬਹੁਤ
ਹਾਂਜੀ, ਦੁਬਾਰਾ ਸੀਨ ਯਾਦ ਆ ਗਿਆ ਜੀ।
ਕੁਛ ਮਨ ਦੀਆਂ ਖੁਸ਼ੀਆਂ ਸੀ ਜਿਹੜੀਆਂ ਉਦੋਂ ਅਧੂਰੀਆਂ ਰਹਿ ਗਈਆਂ ਤੇ ਹੁਣ ਪੂਰੀਆਂ ਕੀਤੀਆਂ ਇਹਨਾਂ ਨੇ।
ਹਾਂਜੀ, ਇੱਕ ਮੈਂ ਹੋਰ ਗੱਲ ਸਾਂਝੀ ਕਰਦੀ ਆ। ਮੈਂ ਅਮਰਿੰਦਰ ਗਿੱਲ ਦੀ ਮੂਵੀ 'ਚ ਆਪਣਾ ਪਲੇ ਕੀਤਾ। ਸਾਰੇ ਜਾਣੇ ਦੇਖਣ ਕੋ ਜਾਓ ਤੇ ਦੇਖੋ ਤਾਂ ਮੈਨੂੰ ਪਛਾਣੋ ਜਿੱਥੇ ਵੀ ਮੈਂ ਜਾਵਾਂ।
ਮੂਵੀ ਦਾ ਨਾਮ ਦੱਸੋ ਜੀ ਕੀ ਹੈ?
ਦਾਰੂ ਨਾ ਪੀਂਦਾ ਹੋਵੇ, ਜਰਦਾ ਨਾ ਖਾਂਦਾ ਹੋਵੇ, ਇਹ ਆ ਦਾਰੂ।
ਜਿਹੜੀ ਉਹਨਾਂ ਦੀ ਅੱਜ ਕੱਲ੍ਹ ਨਵੀਂ ਮੂਵੀ ਆਈ ਹੈ।
ਹਾਂ, ਦੋ ਤਰੀਕ ਨੂੰ।
ਠੀਕ ਹੈ, ਠੀਕ, ਓਕੇ ਜੀ, ਓਕੇ।
ਮੇਰੀਏ, ਜੇ ਤੂੰ ਮੈਨੂੰ ਚਾਹੁੰਦੀ ਵੇ ਆਉਣਾ ਮਾਏ ਮੇਰੀਏ, ਜੇ ਤੂੰ ਮੈਨੂੰ ਚਾਹੁੰਦੀ ਵੇ ਆਉਣਾ ਮਾਏ ਮੇਰੀਏ, ਜੇ ਤੂੰ ਮੈਨੂੰ ਚਾਹੁੰਦੀ ਵੇ ਆਉਣਾ ਮਾਏ ਮੇਰੀਏ, ਜੇ ਤੂੰ ਮੈਨੂੰ ਚਾਹੁੰਦੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਹੁਣੇ ਅਸੀਂ ਲੰਗਰ ਪ੍ਰੋਗਰਾਮ 'ਚ ਦੇਖ ਰਹੇ ਸੀ ਕਿ ਖਾਣ ਪੀਣ ਦਾ ਵੀ ਬਹੁਤ ਵਧੀਆ ਪ੍ਰਬੰਧ ਸੀਗਾ, ਠੰਡਾ ਮਿੱਠੇ ਜਲ ਦੀ ਸੇਵਾ ਜ- ਕੀਤੀ ਜਾ ਰਹੀ ਸੀ। ਮੈਂ ਦੱਸਣਾ ਚਾਹਾਂਗੀ ਕਿ ਇਹ ਜੋ ਇੰਨੀ ਨੇਕ ਸੇਵਾ ਸੀਗੀ, ਇਹ ਸਾਡੀਆਂ ਭੈਣਾਂ ਨੇ, ਇਹ ਦੋਨੇ ਸਿਸਟਰ ਨੇ, ਇਹਨਾਂ ਦੋਨਾਂ ਵੱਲੋਂ ਤਿੰਨ ਚਾਰ ਸਾਲਾਂ ਤੋਂ ਲਗਾਤਾਰ ਇਹੀ ਕਰ ਰਹੇ ਨੇ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਅਮਰ ਕੌਰ।
ਤੁਹਾਡਾ ਜੀ?
ਮਹਿੰਦਰ ਕੌਰ।
ਮਹਿੰਦਰ ਕੌਰ।
ਤੇ ਇਹ ਅ, ਤੁਹਾਨੂੰ ਕਿਵੇਂ ਫੁਰਨਾ ਫੁਰਿਆ? ਦੇਖੋ, ਪੰਜਾਬ 'ਚ ਤਾਂ ਜਿਵੇਂ ਗਰਮੀਆਂ 'ਚ ਲੱਗਿਆ ਹੀ ਰਹਿੰਦਾ ਹਰ ਗਲੀ ਨੁੱਕੜ ਤੇ ਹੈ ਨਾ, ਇਹ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਰਹਿੰਦੀ ਹੈ, ਤੇ ਤੁਹਾਨੂੰ ਕਿਵੇਂ ਫੁਰਨਾ ਫੁਰਿਆ ਕਿ ਅੰਗ- ਇੱਥੇ ਕੈਨੇਡਾ ਦੀ ਧਰਤੀ ਤੇ ਵੀ ਅਸੀਂ ਇਹ ਰੀਤ ਚਲਾਈਏ ਜੀ?
ਹਾਂਜੀ, ਇਹ ਸਾਨੂੰ ਬਹੁਤ ਵਧੀਆ, ਉਹਨਾਂ ਦਾ ਸ਼ਹੀਦੀ ਪੁਰਬ ਤੇ ਕਰਦੇ ਸੀ ਆਪਾਂ ਕਿ ਉਹਨਾਂ ਦਾ ਨਾਂ ਲੈ ਕੇ ਇੱਥੇ ਬਣਾਤਾ।
ਨਹੀਂ, ਵਧੀਆ ਗੱਲ ਹੈ ਕਿਉਂਕਿ
ਹਾਂਜੀ, ਇੱਥੇ ਅਸੀਂ ਪਿਛਲੇ ਸਾਲ ਤੋਂ ਕਰਨ ਲੱਗੇ ਹਾਂ।
ਨਹੀਂ, ਬਹੁਤ ਵਧੀਆ, ਕਿਉਂਕਿ ਅ, ਹਾਂਜੀ, ਤੁਸੀਂ ਵੀ ਕੁਝ ਕਹਿਣਾ ਚਾਹੋਗੇ?
ਸਾਨੂੰ ਵਧੀਆ ਲੱਗਾ, ਸੋਹਣਾ ਲੱਗਦਾ ਆ।
ਬਹੁਤ ਵਧੀਆ ਲੱਗਿਆ ਬਹੁਤ ਸੋਹਣੀਆਂ।
ਹਾਂ, ਪਾਣੀ ਪਿਲਾਉਣਾ ਤਾਂ ਹਰੇਕ ਨੂੰ ਚੰਗਾ ਹੁੰਦਾ।
ਸਭ ਤੋਂ ਵਧੀਆ ਤੁਸੀਂ ਆਏ, ਸਾਨੂੰ ਬਹੁਤ ਸੋਹਣਾ ਲੱਗਿਆ ਤੁਸੀਂ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਸਾਨੂੰ, ਮੈਂ ਇੱਕ ਗੱਲ ਕਹਿਣਾ ਚਾਹਾਂਗੀ, ਅਸੀਂ ਪਹਿਲੀ ਵਾਰ ਆਏ ਸੀਗੇ, ਇਹਨਾਂ ਨੇ ਇਹਨਾਂ ਸਾਨੂੰ ਸਾਰੇ ਆਰਗੇਨਾਈਜ਼ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ, ਇੰਨੀ ਜ਼ਿਆਦਾ ਇਹਨਾਂ ਨੇ ਅ- ਆਪਣਾ ਦਿਖਾਈ ਕਿ ਸਾਨੂੰ ਬਹੁਤ ਅੱਛਾ ਲੱਗਿਆ ਸੀ। ਤੁਹਾਡਾ ਦਾ ਬਹੁਤ ਬਹੁਤ ਧੰਨਵਾਦ ਕਰਦੇ, thank you ਜੀ।
ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਤੁਰ ਗਈ ਪੇਕੇ, ਜੇ ਵੀਡੀਓ ਕਾਲ ਤੇ ਦੇਖੇ, ਜੇ ਵੀਡੀਓ ਕਾਲ ਤੇ ਦੇਖੇ, ਜੇ ਵੀਡੀਓ ਕਾਲ ਤੇ ਦੇਖੇ। ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਤੁਰ ਗਈ ਪੇਕੇ, ਜੇ ਬੜੀ ਦਾ ਕਲਚਣਾ ਜਾਂ ਠਾਣੇ ਜਾਂ ਠੇਕੇ, ਜੇ
ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਉੱਠ ਗਈ ਪੇਕੇ, ਤੇਰੀ ਮਾਂ ਵੇ ਤੈਂਗੜੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਤੈਂਗੜੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਤੈਂਗੜੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ।
ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਬਾਗੀ ਪੇਕੇ ਨੀ ਜਾ ਵੱਡੀ ਦਾ ਕਲਸ਼ਣਾ ਰੂੜੀ ਝੰਖੜ ਦੇਖੇ ਨੀ ਜਾ ਵੱਡੀ ਦਾ ਕਲਸ਼ਣਾ ਰੂੜੀ ਝੰਖੜ ਦੇਖੇ ਨੀ ਜਾ। ਗੱਡੇ ਗਡੀਰੇ ਵਾਲਿਆ ਗੱਡਾ ਹੌਲੀ।
ਕਿਸੇ ਦਾ ਮਾਇਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ। ਮੇਰੇ ਮਾਏ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਵਿਚਾਰ। ਨੀ ਕੀ ਕੀ ਕਰਦਾ? ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਚਟਣੀ ਦੇ ਨਾਲ ਨੀ, ਗੋਲ ਗੱਪੇ ਵੇਚਦਾ ਚਟਣੀ ਦੇ ਨਾਲ ਨੀ, ਗੋਲ ਗੱਪੇ ਵੇਚਦਾ ਚਟਣੀ ਦੇ ਨਾਲ। ਰੋਟੀਆਂ ਪੱਕਣ।